ਅਸਲ 'ਚ Gurbani ਨੂੰ ਸੀਰੀਅਸਲੀ ਲਿਆ ਹੀ ਨਹੀਂ ਸਿੱਖਾਂ ਨੇ। ਬਹੁਤੀ ਸੀਰੀਅਸ ਲੈਣ ਵਾਲੀ ਹੈ, ਕਹਿੰਦੇ ਗੱਲ ਨਹੀਂ ਹੈ। ਇਹਨੂੰ ਟੇਕਿਆ ਮੱਥਾ, ਤੁਸੀਂ ਆਪਣੇ ਕੰਮ ਲੱਗੋ ਹੁਣ ਚੱਲ ਕੇ। ਥੋੜਾ ਬਹੁਤਾ ਜੇ ਸੁਣ ਲਿਆ ਕਰੋ, ਮੱਥਾ ਟੇਕ ਕੇ ਕੰਮ ਲੱਗ ਜਾਏਗਾ। ਮੱਥਾ ਟੇਕਣ ਦਾ ਮਤਲਬ ਹੈ ਵੀ ਬਾਬਾ ਸਾਤੇ ਨਹੀਂ ਮੰਨ ਹੁੰਦਾ।
ਤੈਨੂੰ ਮੱਥਾ ਹੀ ਟੇਕਿਆ।
ਕਹਿਣਾ ਤੇਰਾ ਸਿਰ ਮੱਥੇ ਹੈ, ਕਹਿਣਾ ਸਿਰ ਮੱਥੇ ਹੈ, ਸਭ ਕੁਝ ਸੱਚ ਹੈ, ਪਰ ਸਾਡੇ ਵੱਸ ਦੀ ਗੱਲ ਨਹੀਂ। ਤੈਨੂੰ ਮੱਥਾ ਟੇਕਿਆ ਵਾ, ਹੁਣ ਹੁਣ ਅਸੀਂ ਕੰਮ ਚੱਲੇ। ਜਾਂ ਤਾਂ ਫਿਰ ਇਹੀ ਮਤਲਬ ਹੈ ਮੱਥਾ ਟੇਕਣ ਦਾ
ਕੰਮ ਲੱਗੂ।
ਵੀ ਸਾਡਾ ਕੰਮ ਨਾ ਰਹੋ, ਨਿਆਣੇ ਪਾਲ ਲੈਣ ਦੇ, ਹੋਰ ਨਾ ਭੁੱਖੇ ਮਰ ਜਾਈਏ। ਜਾਂ ਤਾਂ ਮੱਥਾ ਟੇਕਣ ਦਾ ਇਹ ਮਤਲਬ ਹੈ, ਇਹ ਝੂਠਿਆਂ ਦਾ ਮਤਲਬ ਹੈ। ਸੱਚਿਆਂ ਦਾ ਮਤਲਬ ਇਹ ਹੈ ਮੱਥਾ ਟੇਕਣ ਦਾ, ਸੱਚਿਆਂ ਦੀ ਕਮਿਟਮੈਂਟ ਹੈ ਮੱਥਾ ਟੇਕਣਾ ਵੀ ਅੱਖਰ ਅੱਖਰ ਮੰਨਾਂਗੇ, ਚਾਹੇ ਸਰੀਰ ਵੀ ਪੁਰਜਾ ਪੁਰਜਾ ਹੋ ਕੇ ਗਿਰ ਜੂ। ਇੱਕ ਰਾਮ ਨਾ ਛੋਡੂ ਗੁਰੈ ਗਾਲ, ਰਾਮ ਨਾ ਛੋਡੂ ਸਰੀਰ ਕਲ ਜਾਏ। ਸਰੀਰ ਕਲੇ ਹੈ ਨਾ, ਇੱਕ ਮਸ਼ੀਨ ਹੈ ਸਰੀਰ, ਕਹਿੰਦੇ ਚਲੀ ਜਾਵੇ ਚਾਹੇ, ਰਾਮ ਨਾ ਛੋਡੂ। ਇੱਕੋ ਮੱਥਾ ਟੇਕਣਾ ਉਹ ਹੈ, ਦੋਹਾਂ ਮੱਥਾ ਟੇਕਣ 'ਚ ਫਰਕ ਹੈ। ਗੁਰਮੁਖ ਦਾ ਜਿਹੜਾ ਮੱਥਾ ਟੇਕਣਾ ਇੱਕੇ ਵਾਰ ਹੁੰਦਾ, ਬਸ ਇੱਕ ਵਾਰ ਉਹਨੇ ਮੰਨ ਲਿਆ, ਉਹਦਾ ਸਿਰ ਦੁਬਾਰਾ ਉੱਠਿਆ ਹੀ ਨਹੀਂ। ਜਿਹੜਾ ਸਿਰ ਦੁਬਾਰਾ ਉੱਠ ਖੜਿਆ ਉਹਦਾ ਮੁੱਕਰ ਗਿਆ। ਉਹ ਮਨ ਕਰਕੇ ਮੱਥਾ ਟੇਕਣਾ ਦੀ, ਸਿਰ ਕਰਕੇ ਟੇਕਣ ਦਾ ਤਾਂ ਡਰਾਮਾ ਹੈ। ਉਹ ਗ੍ਰੰਥੀ ਹਰ ਵਕਤ ਰਹਿੰਦਾ ਗੁਰਦੁਆਰੇ 'ਚ, ਤਾਂ ਇੱਧਰ ਉੱਧਰ ਜਾਂਦਾ ਮੱਥਾ ਹੀ ਟੇਕੀ ਜਾਵੇ। ਫਿਰ ਤੁਸੀਂ ਊਂ ਕਹੋਗੇ ਵੀ ਹੋਰ ਤਾਂ ਕੰਮ ਹੀ ਨਹੀਂ, ਤੈਨੂੰ ਇਹੀ ਕੰਮ ਹੈ ਸਾਰਾ ਦਿਨ। ਅਸੀਂ ਜਾਂਦੇ ਹਾਂ ਗੁਰਦੁਆਰੇ, ਪਹਿਲੇ ਜਾ ਕੇ ਮੱਥਾ ਟੇਕਦੇ ਹਾਂ, ਲੰਘਦੇ ਵੜਦੇ ਵੀ ਚਲੋ ਰਾਹ ਦੇ ਵਿੱਚ ਸਿਰ ਝੁਕਾ ਲੈਂਦੇ ਹਾਂ, ਪਰ ਉਹਦਾ ਉੱਥੇ ਹੀ ਰਹਿੰਦਾ ਹਰ ਵਕਤ, ਉਹ ਕੀ ਕਰੇ? ਜੇ ਉਹ ਇੱਦਾਂ ਹੀ ਕਰਨ ਲੱਗੇ ਇੱਧਰ ਉੱਧਰ ਜਾਂਦਾ, ਫਿਰ ਤਾਂ ਫਿਰ ਉਹਨੂੰ ਹੱਸੋਗੇ ਤੁਸੀਂ ਵੀ ਕੀ ਕਰਦੇ। ਇਹ ਕਮਿਟਮੈਂਟ ਹੈ ਮੱਥਾ ਟੇਕਣਾ ਸਾਡੀ। ਜਦ ਉਹਨੇ ਸਵਾਲ ਕੀਤਾ ਸੀ ਇਹਨਾਂ ਨੇ ਮੁਸਲਮਾਨ ਨੇ Anandpur Sahib ਵੀ ਤੁਸੀਂ ਮੱਥਾ ਕਿਉਂ ਟੇਕਦੇ ਹੋ, ਇਹਨੂੰ ਇਹੀ ਜਵਾਬ ਦਿੱਤਾ ਸੀ, ਸਾਡਾ ਮੱਥਾ ਟੇਕਣ ਦਾ ਮਤਲਬ ਇਹ ਹੈ ਕਿ Gurbani ਪਰਮੇਸ਼ਰ ਦਾ ਹੁਕਮ ਹੈ। ਪਰਮੇਸ਼ਰ ਦਾ ਵੀ ਸਾਡਾ ਨਾਲ ਪਰਮੇਸ਼ਰ ਦਾ ਸੰਪਰਕ ਦਾ ਜੋ ਹੈ ਨਹੀਂ। ਇਹ ਸਾਨੂੰ ਦੱਸਿਆ ਜਿਹਦੇ ਤੇ ਅਸੀਂ ਵਿਸ਼ਵਾਸ ਕਰਦੇ ਹਾਂ, ਉਹਨਾਂ ਨੇ ਦੱਸਿਆ ਭਗਤਾਂ ਨੇ, ਦੁਨੀਆ ਵਿਸ਼ਵਾਸ ਕਰਦੀ ਹੈ ਭਗਤਾਂ ਤੇ ਵੀ ਇਹ ਭਾਈ ਪਰਮੇਸ਼ਰ ਦੀ ਬਾਣੀ, ਉਹਦਾ ਹੁਕਮ ਹੈ, ਉਹਦਾ ਉਪਦੇਸ਼ ਹੈ, ਇਹਨੂੰ ਮੰਨੇ ਤੇ ਤੁਹਾਡਾ ਕਲਿਆਣ ਹੋ ਜੂ, ਜੀਵਨ ਦਾ ਮਨੋਰਥ ਪੂਰਾ ਹੋ ਜੂ।
ਜੇ ਮੰਨੋਗੇ। ਅਸੀਂ ਮੰਨਣ ਦੀ ਕਮਿਟਮੈਂਟ ਕੀਤੀ ਹੈ, ਮੱਥਾ ਟੇਕਣ ਦਾ ਮਤਲਬ ਇਹ ਅਸੀਂ ਮੰਨ ਲਿਆ। ਇੱਕ ਰਾਜੇ ਨੂੰ ਰਾਜਾ ਨਾ ਮੰਨਣਾ ਮੱਥਾ ਟੇਕਣਾ। ਜੇ ਰਾਜਾ ਰਾਜੇ ਨੂੰ ਆ ਕੇ ਝੁਕ ਗਿਆ ਤਾਂ ਉਹਨੇ ਆਪਣਾ ਉੱਚਾ ਮੰਨ ਲਿਆ ਉਹਨੂੰ, ਤੂੰ ਰਾਜਾ, ਮੈਂ ਹੁਣ ਤੇਰੇ ਅਧੀਨ। ਮੱਥਾ ਟੇਕਣ ਝੁਕਣ ਦਾ ਮਤਲਬ ਹੁੰਦਾ ਉਹਦੀ ਅਧੀਨਗੀ 'ਚ ਚੱਲਣਾ। ਜੇ ਤਾਂ ਇਸ ਨੀਅਤ ਨਾਲ ਮੱਥਾ ਟੇਕਦੇ ਫਿਰ ਤਾਂ ਅਕਲ ਦੀ ਗੱਲ ਹੈ। ਜੇ ਤਾਂ Guru ਤਾਂ ਮੰਨਦੇ ਆ ਕਿ ਅਸੀਂ ਇਹਦੀ ਗੱਲ ਮੰਨ ਕੇ ਇਹਦੀ ਰੋਸ਼ਨੀ 'ਚ ਚੱਲਣਾ, ਆਪਣੀ ਮੱਤ ਤਿਆਗਣੀ ਹੈ, ਇਹਦੀ ਮੱਤ ਲੈਣੀ ਹੈ, ਫਿਰ ਤਾਂ Guru ਅਸੀਂ ਮੰਨਦੇ ਹਾਂ। ਜੇ ਆਪਣੀ ਮੱਤ ਤਿਆਗਦੇ ਨਹੀਂ, ਇਹਦੀ ਲੈਂਦੇ ਨਹੀਂ, ਫਿਰ Guru ਮੰਨਣ 'ਚ ਸਾਡਾ ਫਰਾਡ ਹੈ, ਬੇਈਮਾਨੀ ਹੈ, ਹਿਰਦਾ ਸ਼ੁੱਧ ਨਹੀਂ ਹੈ। Guru ਮੰਨਣ 'ਚ ਵੀ ਉਹਨੂੰ ਧੋਖਾ ਦਿੰਦੇ ਆ ਵੀ ਮੰਨਦੇ Guru ਆ, ਕਰਾਂਗੇ ਮਰਜ਼ੀ। ਕੁਰਾਨ ਤਾਂ ਅਠਾਰਾਂ ਹੀ ਨਗਰ ਡਾਲੇ, ਪੜ੍ਹਦੇ ਐਨ ਘੋਟਾ ਲਾ ਲਿਆ, ਪਰ Guru ਕਿਸੇ ਨੂੰ ਨਹੀਂ ਮੰਨਿਆ। ਉਹ ਗੱਲ ਹੈ ਸਾਡੀ। ਬਾਣੀ ਵੀ ਪੜ੍ਹ ਲਈ, ਇਤਿਹਾਸ ਵੀ ਪੜ੍ਹ ਲਿਆ। ਇਤਿਹਾਸ ਤਾਂ Guru ਮਨਾਉਂਦਾ ਸਮਝ, Guru ਨੂੰ Guru ਮੰਨੋ। ਇੱਕ ਗੱਲ ਜ਼ਰੂਰ ਇਤਿਹਾਸ ਕਹਿੰਦਾ, ਗੁਰੂਆਂ ਨੂੰ Guru ਮਨਾਉਂਦਾ, ਪਰ ਅਸੀਂ ਤਾਂ ਉਹ ਵੀ ਨਹੀਂ ਮੰਨਿਆ। ਉਹ ਜੇ ਮੰਨਦੇ ਤਾਂ ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ ਵਾਲੀ ਗੱਲ ਨਾ ਮੰਨਦੇ। ਬਸ ਕਹਿੰਦੇ ਨੇ, ਮੰਨਦੇ ਨਹੀਂ। ਇਹ ਕਮਜ਼ੋਰੀ ਹੈ, ਇਹੀ ਕਮਜ਼ੋਰੀ ਲੈ ਕੇ ਡੁੱਬ ਗਈ। ਇਹ ਕਮਜ਼ੋਰੀ ਲੈ ਕੇ ਡੁੱਬ ਜੂਗੀ, ਇਹ ਕਮਜ਼ੋਰੀ ਛੱਡਣੀ ਪਊਗੀ। ਜਿਹੜਾ ਛੱਡ ਦੂਗਾ ਬਚ ਜੂਗਾ ਡੁੱਬਣ ਤੇ।
ਮਾਤਾ
ਇਹ ਗੱਲ ਕਪਟ ਨੂੰ, ਇਹ ਕਪਟ ਹੈ, ਕਹਿਣਾ Guru ਮੰਨਣਾ ਹੈ ਨਾ, ਇਹ ਕਪਟ ਹੈ। ਜਿਹੜਾ ਇਹ ਕਪਟ ਤਿਆਗ ਦੂ ਉਹ ਬਚ ਗਿਆ, ਜਿਹੜਾ ਨਹੀਂ ਤਿਆਗੂਗਾ ਉਹ ਤਾਂ ਮਰਿਆ ਮਰਾਇਆ ਹੀ ਹੈ। ਮਰਨਾ ਡੁੱਬਣਾ ਉਹਨੇ ਕੀ ਹੈ, ਡੁੱਬਿਆ ਉਹਦਾ ਹੈ ਹੀ। ਡੁੱਬਦਾ ਤਾਂ ਉਹਦਾ ਖਤਰਾ ਜਿਹੜਾ ਤਰਿਆ ਹੋਇਆ ਹੋਵੇ, ਤਰਿਆ ਹੋਇਆ ਕੋਈ ਵੀ ਨਹੀਂ ਹੈ। ਨਹੀਂ ਤਾਂ ਬੁੱਢੇ ਭਾਈ ਕਹਿੰਦਾ Kabir ਡੁੱਬੇ ਹੋਏ ਤਾਂ ਹਾਂ ਹੀ।
ਭਾਈ ਸਾਹਿਬ।
ਬੁੱਢਾ ਥਾ ਕਹਿੰਦਾ ਹਾਂ ਉਭਰਿਆ, ਡੁੱਬਿਆ ਹੋਇਆ ਤਾਂ ਥਾ ਮੈਂ, ਜਦ ਮਾਲਾ ਫੇਰਦਾ ਤਾਂ ਜਦ ਵੀ ਡੁੱਬਿਆ ਹੋਇਆ ਸੀ। ਬੁੱਢਾ ਥਾ ਉਹ ਉਭਰਿਆ, ਗੁਣ ਕੀ ਲਹਿਰ ਚ ਬਕ। ਉਹ ਜਦ ਗੁਣ ਕੀਤਾ ਨਾ, ਬਾਣੀ ਦੇ ਗੁਣ, ਬਿਨ ਗੁਣ ਕੀਤੇ ਭਗਤ ਨਾ ਹੋਏ। ਜਦ Gurbani ਨੇ ਗੁਣ ਕੀਤਾ, Gurbani ਮੰਨੀ ਨਾ, ਫਿਰ ਗੁਣ ਕੀਤਾ, ਫਿਰ ਉਭਰਿਆ। ਹਾਲ ਤਾਂ ਡੁੱਬੇ ਹੋਏ ਨੇ ਸਾਰੇ ਹੀ।